ਬਸ ਕਰ ਯਾਰ, ਬਸ ਕਰ ਯਾਰ, ਬਸ ਕਰ ਯਾਰ।
ਕਿਹਨੇ ਤੁਹਾਨੂੰ ਆਥੋਰਾਈਜ਼ ਕੀਤਾ ਇੱਥੇ ਖੜਨ ਦੇ ਲਈ?
ਵੀਰੇ, ਟ੍ਰੈਫਿਕ ਕਢਾਉਂਦੇ ਅਸੀਂ।
ਕਿਹਨੇ ਆਥੋਰਾਈਜ਼ ਕੀਤਾ?
ਤੇ ਭਾਜੀ, ਇੱਕ ਨਾ ਆਪਣੀ ਗਿੱਲਾਂ ਵਾਲੀ ਨਹਿਰ ਦੇ ਉੱਤੇ ਟਰੈਫਿਕ ਮੁਲਾਜ਼ਮ ਖੜਦੇ ਆ ਦੋ, ਇੱਕ ਤਲਵਿੰਦਰ ਤੇ ਇੱਕ ਗੁਰਭੇਜ। ਉਹਨਾਂ ਨੇ ਪ੍ਰਾਈਵੇਟ ਮੁੰਡੇ ਰੱਖੇ ਹੋਏ ਨੇ ਜੀ ਨਾਲ।
ਅੱਛਾ ਜੀ।
ਤੇ ਤਿੰਨ ਜਾਂ ਚਾਰ ਪ੍ਰਾਈਵੇਟ ਮੁੰਡੇ ਰੱਖੇ ਹੋਏ ਨੇ ਜੀ।
ਅੱਛਾ ਜੀ।
ਤੇ ਇਹ ਭਾਜੀ ਰੱਖ ਸਕਦੇ ਨੇ ਇਹ?
ਨਹੀਂ, ਅਸੀਂ ਨਹੀਂ ਕੋਈ ਰੱਖਦੇ।
ਇਹ ਭਾਜੀ ਰੱਖ ਸਕਦੇ ਨੇ ਇਹ?
ਨਹੀਂ, ਅਸੀਂ ਨਹੀਂ ਕੋਈ ਰੱਖਦੇ।
ਬਸ ਕਰ ਯਾਰ, ਬਸ ਕਰ ਯਾਰ, ਬਸ ਕਰ ਯਾਰ, ਬਸ ਕਰ ਯਾਰ।
ਆਪਾਂ ਪ੍ਰਾਈਵੇਟ ਆ ਨਾ?
ਵੀਰੇ, ਪ੍ਰਾਈਵੇਟ ਆ, ਮੈਂ ਬਿਜਲੀ ਬੋਰਡ ਦੇ ਮੁਲਾਜ਼ਮ ਆ ਸਰ।
ਤੂੰ ਕਿਉਂ ਫੋਨ ਫੜਿਆ ਯਾਰ, ਦੱਸ? ਤੂੰ ਮੀਡੀਆ ਦਾ ਫੋਨ ਕਿਉਂ ਫੜਿਆ? ਤੂੰ ਕਿਉਂ ਫੜਿਆ ਫਿਰ?
ਮੈਂ ਤਾਂ ਇਹ ਪਰਾਂ ਮੈਂ ਫੋਨ ਖੋਇਆ।
ਕਿਉਂ ਪਰਾਂ ਹਟ? ਤੇਰੇ ਕੋਲ ਕੀ ਕੀਤਾ?
ਤੇਰੇ ਕੋਲ ਕੀ ਰਾਈਟ?
ਤੇਰੇ ਕੋਲ ਕੀ ਰਾਈਟ ਆ ਫੋਨ ਫੜਨ ਦਾ? ਤੂੰ ਨਾਲ ਆਇਆ ਪੁਲਿਸ ਦੇ? ਤੂੰ ਹੈ ਕੌਣ? ਤੂੰ ਹੈ ਕੌਣ ਹੈ ਫਿਰ? ਤੂੰ ਕਿਉਂ ਰੋਕਦਾ ਪਿਆ?
ਬੇਟਾ ਮੇਰਾ।
ਆ ਤੁਸੀਂ ਦੇਖ ਸਕਦੇ ਹੋ ਜੀ, ਆਹ ਇੱਕ ਲੱਗਦਾ ਪੁਲਿਸ ਨੇ ਜਿਹੜਾ ਨਾਲ ਰੱਖਿਆ ਹੋਇਆ ਬੰਦਾ ਤੇ ਮੀਡੀਆ ਦਾ ਜਿਹੜਾ ਕੈਮਰਾ ਇਹਨੇ ਖੋਹਣ ਦੀ ਕੋਸ਼ਿਸ਼ ਕੀਤੀ। ਸੋ ਇੱਕ ਇਹ ਨੌਜਵਾਨ ਆ ਜਿਹੜਾ ਪ੍ਰਾਈਵੇਟ ਰੱਖਿਆ ਹੋਇਆ ਅੰਦਰ, ਹੁਣੇ ਚਲਾਨ ਕਰ ਰਿਹਾ ਸੀ। ਦੋ ਮੁੰਡੇ ਜਿਹੜੇ ਆ ਰੋਕੇ ਸੀ, ਜੋ ਕਿ ਵੀਡੀਓ ਸਾਡੇ ਕੋਲੇ ਆ, ਮੌਕੇ ਤੇ ਬਣਾਈ ਆ। ਬਾਈ ਜੀ, ਤੁਸੀਂ ਸਾਈਡ ਤੇ ਜਾਓ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੁਸੀਂ ਪਿੱਛੇ ਹੋ ਜਾਓ।
ਆਇਆ ਮੈਨੂੰ ਮੁੰਡਾ ਕਸਮ
ਤੁਸੀਂ ਸਾਈਡ ਤੇ ਹੋ ਜਾਓ, ਤੁਹਾਡੇ ਨਾਲ ਕੋਈ ਰੌਲਾ ਨਹੀਂ।
ਮੈਨੂੰ ਮਹਾਰਾਜ ਪੈਸੇ ਲੈਣ
ਤੁਸੀਂ ਸਾਈਡ ਤੇ ਹੋ ਜਾਓ। ਆਹ ਫੜੀ ਹੁੰਦਾ। ਸੋ ਹਾਂ ਬਾਈ, ਤੂੰ ਕੌਣ ਆ ਆਪਣਾ?
ਭਾਈ, ਹਾਂਜੀ।
ਪ੍ਰਾਈਵੇਟ ਆ? ਪ੍ਰਾਈਵੇਟ ਆ?
ਭਾਈ, ਟ੍ਰੈਫਿਕ ਲਗਾਉਂਦੇ ਆ ਜੀ।
ਪ੍ਰਾਈਵੇਟ ਆ ਤੂੰ?
ਅਸੀਂ ਟ੍ਰੈਫਿਕ ਲਗਾਉਂਦੇ ਭਾਈ, ਟ੍ਰੈਫਿਕ
ਹਾਂ, ਜਿਹੜੇ ਉਹ ਅੰਦਰ ਚਲਾਨ ਕਰਦੇ ਸੀਗੇ ਹੁਣ?
ਨਹੀਂ, ਚਲਾਨ ਕਿੰਨੇ ਕੱਟੇ?
ਨਹੀਂ, ਯਾਰ ਦੋਸਤ ਆਇਆ ਹੈਗਾ, ਯਾਰ ਦੋਸਤ।
ਨਹੀਂ, ਟ੍ਰੈਫਿਕ ਚੜਾਉਂਦਾ ਫਿਰ।
ਉਸਤਾਦ ਜੀ, ਯਾਰ ਦੋਸਤ ਆਇਆ ਹੈ।
ਸੋ ਆਹ ਦੇਖ ਸਕਦੇ ਹੋ ਕਿ ਟ੍ਰੈਫਿਕ ਦੇ ਨਾਮ ਤੇ ਇਹ ਗੁੰਡੇ ਜਿਹੜੇ ਰੱਖੇ ਹੋਏ ਨੇ ਪੁਲਿਸ ਨੇ ਨਾਲ। ਬਾਈ, ਤੂੰ ਕੈਮਰਾ ਕਿਉਂ ਫੜਿਆ?
ਵੀਰੇ ਯਾਰ, ਮੈਂ ਪਤਾ ਸੀਗਾ ਤੁਸੀਂ ਕੀ ਕਰਦੇ ਹੋ, ਮੈਨੂੰ ਲੱਗਾ ਵੀ ਪਤਾ ਨਹੀਂ।
ਕਿਉਂ ਕੈਮਰਾ ਫੜਿਆ, ਕਾਰਨ ਕੀ? ਯਾਰ, ਇੱਕ ਬੰਦਾ ਵੀਡੀਓ ਬਣਾ ਰਿਹਾ, ਤੂੰ ਕੌਣ ਆ? ਤੂੰ ਮੁਲਾਜ਼ਮ ਆ?
ਵੀਰੇ, ਸਹੁੰ ਖਾ ਕੇ
ਤੂੰ ਕੌਣ ਆ? ਤੂੰ ਕਿਉਂ ਕੈਮਰੇ ਤੇ ਹੱਥ ਮਾਰਿਆ?
ਮੈਨੂੰ ਇੰਨੀ ਗੱਲ ਦਾ।
ਤੂੰ ਕਿਉਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ?
ਜਦੋਂ ਬੰਦਾ ਚਲਾਨ ਕੱਟ ਰਿਹਾ ਸੀ ਦੂਜੀ ਜਗ੍ਹਾ ਦੂਜੀ ਮਸ਼ੀਨ ਦਾ, ਤੇਰਾ ਕੀ ਰਾਈਟ ਸੀ?
ਤੇਰਾ ਕੀ ਰਾਈਟ ਆ ਵੀ ਤੂੰ ਸਾਡਾ ਫੋਨ ਖੋਵੇਂ, ਸਾਡਾ ਮਾਈਕ ਖੋਵੇਂ?
ਮਸ਼ੀਨ ਸੀਗੀ ਪ੍ਰਾਈਵੇਟ ਬੰਦੇ
ਮੈਨੂੰ ਨਹੀਂ ਪਤਾ ਸੀ ਵੀਰੇ।
ਇਹ ਸ਼ਖਸ ਆ ਜਿਹਨੇ ਸਾਡਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਬਦਤਮੀਜ਼ੀ ਕੀਤੀ ਆ। ਸੋ ਪਿੱਛੇ ਜਿਹੜੇ ਪ੍ਰਾਈਵੇਟ ਮੁੰਡੇ ਨੇ, ਇਹ ਅੰਦਰ ਬੈਠੇ ਕਹਿੰਦੇ ਚਲਾਨ ਵੀ ਕੱਟਦੇ। ਪਿਛਲੇ ਦਿਨ ਹੀ ਇੱਕ ਨਾਮੀ ਅਖਬਾਰ ਦੇ ਵਿੱਚ ਤੁਸੀਂ ਖਬਰ ਵੀ ਸੁਣੀ ਹੋਣੀ ਆ, ਖਬਰ ਦੇਖੀ ਵੀ ਹੋਣੀ, ਪੜ੍ਹੀ ਵੀ ਹੋਣੀ ਕਿ ਜਿਹੜੇ ਇੱਥੇ ਪ੍ਰਾਈਵੇਟ ਮੁੰਡੇ ਨੇ, ਉਹ ਖੁਦ ਪੁਲਿਸ ਦਾ ਕੰਮ ਕਰਦੇ ਨਜ਼ਰ ਆ ਰਹੇ ਨੇ, ਲੋਕਾਂ ਦਾ ਚਲਾਨ ਕੱਟਦੇ, ਆਪ ਮਸ਼ੀਨਾਂ ਫੜ ਕੇ ਕੱਟਦੇ ਨੇ। ਬਾਈ, ਤੇਰੀ ਪਿੱਛੇ ਖਬਰ ਵੀ ਲੱਗੀ ਸੀ।
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ।
ਤੁਸੀਂ ਚਲਾਨ ਦੀ ਗੱਲ ਕਰ ਰਹੇ, ਮੈਨੂੰ ਮਸ਼ੀਨ ਨਹੀਂ ਆਂਦੀ ਚਲਾਣੀ, ਠੀਕ ਆ? ਜੇ ਮੈਂ ਅੰਦਰ ਆਪਣਾ ਫੋਨ ਲੈ ਕੇ ਬਹਿ ਗਿਆ, ਇਹਦਾ ਮਤਲਬ ਇਹ ਨਹੀਂ ਚਲਾਨ ਕੱਟ ਰਿਹਾ।
ਕਿ ਮੁੰਡੇ ਮੇਰੇ ਕੋਲੇ ਖੜੇ ਸੀਗੇ ਮੇਰੇ ਤਾਂ
ਸਿੱਧੀ ਗੱਲ। ਉਹ ਮੇਰਾ ਯਾਰ ਦੋਸਤ, ਤੁਸੀਂ ਮਿਲ ਵੀ ਨਹੀਂ ਸਕਦਾ ਆ ਕੇ।
ਪਤਾ ਕੀ ਲੱਗਾ?
ਇਹ ਮੈਨੂੰ ਜਾਣਦਾ ਨਹੀਂ
ਮੈਨੂੰ ਲੱਗਾ ਜਿਹੜੇ ਦੋ ਜਣੇ ਆਏ ਨੇ ਉਹ ਸ਼ਰਾਰਤ ਕਰ ਰਹੇ ਨੇ।
ਯਾਰ। ਇਹ ਉਹ ਵੀ ਚਾਹੇ ਕਰਦੇ ਹੁਣ, ਉਹ ਵੀ ਕਰਦੇ ਹੁਣ, ਉਹ ਕਿਵੇਂ ਫੜ ਲੈਣਗੇ?
ਮੈਂ ਇਸ ਕਰਕੇ ਕਿਹਾ, ਮੈਂ ਕਿਹਾ ਯਾਰ ਬਾਈ, ਮੈਨੂੰ ਇਹ ਪਤਾ ਕੀ ਲੱਗਾ, ਮੈਂ ਕਿਹਾ ਯਾਰ ਇੱਕ ਅਗਲੇ ਰੋਕਿਆ, ਉੱਤੋਂ ਦੀ ਵੀਡੀਓ ਬਣਾ, ਮੈਂ ਕਿਹਾ ਯਾਰ ਰਹਿਣ ਦੇ ਯਾਰ।
ਨਹੀਂ ਨਹੀਂ, ਸੁਣ ਲੈ, ਸ਼ਰਾਰਤ ਕਰਦੇ ਦਾ ਮਤਲਬ ਪੈਸੇ ਲੈ ਰਹੇ ਸੀਗੇ ਵੀ ਆਪਾਂ ਰੋਕ ਦਈਏ। ਇਹ ਮੇਰੇ ਕੋਲੇ ਖੜੇ ਸੀਗੇ ਮੇਰੇ ਤਾਂ,
ਕੀ ਗੱਲ? ਉਹ ਮੇਰਾ ਯਾਰ ਦੋਸਤ, ਤੁਸੀਂ ਮਿਲ ਵੀ ਨਹੀਂ ਸਕਦਾ ਆ ਕੇ।
ਉਹ ਤਾਂ ਅੱਧਾ ਘੰਟਾ ਹੋ ਗਿਆ ਸਾਡੇ ਕੋਲੇ ਵੀਡੀਓ ਹੈਗੀ ਆ, ਖਬਰ ਹੈਗੀ ਆ।
ਨਹੀਂ, ਮਿਲ ਵੀ ਨਹੀਂ ਸਕਦਾ ਆ ਕੇ। ਇਹ ਮੈਨੂੰ ਪਤਾ ਵਾ। ਉਦੋਂ ਮੇਰੀ ਫੋਟੋ ਆ, ਠੀਕ ਆ? ਉਦੋਂ ਵੀ ਮੈਂ ਉਰੇ ਬੈਠਾ ਸੀ, ਮੈਨੂੰ ਮਸ਼ੀਨ ਨਹੀਂ ਚਲਾਣੀ ਆਂਦੀ ਵੀਰੇ, ਮਸ਼ੀਨ ਨਹੀਂ ਚਲਾਣੀ ਆਂਦੀ। ਉਦੋਂ ਇਹ ਇੱਧਰ ਖੜੇ ਸੀ ਤਾਂ ਮੈਨੂੰ ਮਸ਼ੀਨ ਫੜਾ ਦੀ, ਠੀਕ ਆ?
ਆਪਾਂ ਮਸ਼ੀਨ ਕਾਹਦੇ ਲਈ ਫੜੀ?
ਮੈਨੂੰ ਚਲਾਣੀ ਨਹੀਂ ਆਂਦੀ। ਮੇਰਾ ਫੋਨ ਚਾਰਜਿੰਗ ਲੱਗਾ, ਹਲੇ ਵੀ ਦੇਖ ਸਕਦੇ ਹੋ।
ਆਪਾਂ ਮਸ਼ੀਨ ਕਾਹਦੇ ਲਈ ਫੜੀ?
ਵੀਰੇ ਕੀ ਲੱਗਦਾ ਕਿ ਸਿਰਫ ਪੈਸੇ ਹੀ ਫੜਨੇ ਹੁੰਦੇ ਆ ਮਸ਼ੀਨ ਦੇ ਨਾਂ ਤੇ?
ਵੀਰੇ, ਇੱਕ ਵਾਰ ਗੱਲ ਕਰ ਲਓ ਵੀਰੇ, ਮੈਂ ਪੈਸੇ ਨਾ ਫੜਦਾ।
ਉਹ ਯਾਰ ਪੈਸੇ
ਮਸ਼ੀਨ ਦੇ ਨਾਂ ਤੇ ਪੈਸੇ ਲੈਣ ਹੁੰਦੇ ਜੇ ਚਲਾਣੀ ਨਹੀਂ ਆਉਂਦੀ।
ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਨਾ ਮੈਂ ਪੈਸੇ ਫੜਦਾ ਕਿਸੇ ਤੋਂ, ਠੀਕ ਆ?
ਹਾਂ, ਇਹਨਾਂ ਨੂੰ ਕੀ ਅਧਿਕਾਰ ਪੈਸਿਆਂ ਦਾ ਕੀ ਮਤਲਬ? ਕੋਈ ਵੀ ਨਹੀਂ ਫੜਦਾ।
ਸਿੱਧੀ ਗੱਲ, ਮੈਂ ਟ੍ਰੈਫਿਕ ਕਢਾਉਣ ਨੂੰ ਉਰੇ ਹੈਗਾ ਵਾਂ।
ਕਿਹਨੇ ਤੁਹਾਨੂੰ ਆਥੋਰਾਈਜ਼ ਕੀਤਾ ਇੱਥੇ ਖੜਨ ਦੇ ਲਈ?
ਵੀਰੇ, ਟ੍ਰੈਫਿਕ ਕਢਾਉਂਦੇ ਅਸੀਂ।
ਕਿਹਨੇ ਆਥੋਰਾਈਜ਼ ਕੀਤਾ?
ਉਹ ਜਾਮ ਲੱਗ ਗਿਆ, ਦੂਜੇ ਜਾਣੇ ਕਢਾਓ ਯਾਰ।
ਕੋਈ ਪੁਲਿਸ ਕਮਿਸ਼ਨਰ ਨੇ, ਕਿਸੇ ਹੋਰ ਨੇ? ਸੋ ਦੇਖ ਸਕਦੇ ਹੋ, ਗੱਲਾਂ ਦਾ ਕੋਈ ਵੀ ਜਿਹੜਾ ਜਵਾਬ ਹੈ ਇਹਨਾਂ ਕੋਲੇ ਨਹੀਂ ਹੈਗਾ। ਕਹਿੰਦੇ ਕਿ ਇਹ ਕਿਸੇ ਨੇ ਕੋਈ ਆਥੋਰਾਈਜ਼ ਨਹੀਂ ਕੀਤਾ। ਬਾਈ, ਤੁਸੀਂ ਦੱਸ ਦਿਓ ਫਿਰ ਕਿਹਨੇ ਆਥੋਰਾਈਜ਼ ਕੀਤਾ?
ਆ ਯਾਰ, ਇਹ ਚੱਲਦਾ ਨਹੀਂ ਨੱਟ, ਨਾਲੇ ਤਾਂ ਮੈਂ ਮੋਬਾਈਲ ਦਿਖਾਉਣਾ ਇੱਥੇ।
ਆਥੋਰਾਈਜ਼ ਦੱਸ ਦਿਓ, ਇਹ ਮੁੰਡੇ ਜਿਹੜੇ ਰੱਖੇ ਗਏ, ਕਿਹਨੇ ਆਥੋਰਾਈਜ਼ ਕੀਤੇ?
ਤੀ ਤੀ ਉਹ ਯਾਰ ਟ੍ਰੈਫਿਕ ਕਢਾਉਂਦੇ ਆ, ਸਾਡੇ ਨਾਲ ਸੇਵਾ ਕਰਦੇ ਆ।
ਪਰ ਬਾਈ, ਲੋਕਾਂ ਦੀ ਕੰਪਲੇਂਟ ਆ ਜੀ ਇਹ ਪੈਸੇ ਲੈਂਦੇ ਨੇ ਨਾ,
ਉਹ ਯਾਰ ਕਿੰਨੇ ਉਤੋਂ ਦਿਖ ਪ੍ਰੂਫ ਵੀ ਦੇਣ।
ਤੇ ਲੋਕ ਕਹਿੰਦੇ ਵੀ ਪੁਲਿਸ ਦੇ ਨਾਂ ਤੇ ਪੈਸੇ ਲੈਂਦੇ ਨੇ।
ਲੋਕ ਤੇ ਤੁਹਾਨੂੰ ਵੀ ਕਹਿੰਦੇ ਆ,
ਸਾਨੂੰ ਵੀ ਕਹਿੰਦੇ ਆ, ਸਾਰਿਆਂ ਨੂੰ ਕਹਿੰਦੇ ਨੇ।
ਆਹ ਤੁਹਾਨੂੰ ਕਹਿੰਦੇ ਆ।
ਤੇ ਕਹਿੰਦੇ ਸਾਡਾ ਫਰਜ਼ ਤਾਂ ਬਣਦਾ ਨਾ ਸਵਾਲ ਪੁੱਛਣ ਦਾ।
ਤੇ ਮੈਂ ਦੱਸੀ ਜਾਂਦਾ ਵੀਰੇ, ਡਿਊਟੀ ਕਰਦੇ ਆ।
ਫਿਰ ਆਥੋਰਾਈਜ਼ ਕਿਹਨੇ ਕੀਤੇ ਨੇ ਇਹ ਵੀ ਭਾਈ ਟ੍ਰੈਫਿਕ ਕਢਾਓ, ਕੋਈ ਐਸਪੀ ਨੇ, ਡੀਸੀ ਦੀ ਕੰਮ?
ਕਿਹੜਾ ਕਰਾਈ ਆ? ਉਹ ਤਾਂ ਸੇਵਾ ਕਰਦੇ ਯਾਰ, ਸੇਵਾ ਕਰਨਾ ਗੁਨਾਹ ਹੋ ਗਿਆ?
ਇਹ ਸਿਰਫ ਸੇਵਾ ਹੋ ਗਈ?
ਮੁਲਾਜ਼ਮ ਘੱਟ ਆ ਤੇ ਟ੍ਰੈਫਿਕ ਕਢਾਈ ਜਾਂਦੇ, ਕੋਈ ਗੁਨਾਹ ਕਰ ਰਿਹਾ ਨਾ?
ਮਤਲਬ ਆਪਣੇ ਬੱਚੇ ਪਾਲਣ ਛੱਡ ਕੇ ਸੇਵਾ ਕਰਦੇ ਨੇ।
ਉਹ ਆ ਜਾਂਦੇ ਘੰਟਾ ਘੰਟਾ ਚ ਵਿਹਲੇ ਹੁੰਦੇ, ਉੱਥੇ ਰਕਸ਼ੇ ਵਾਲੇ ਕਢਾਉਂਦੇ ਆ ਘੱਟ।
ਕੋਈ ਤਨਖਾਹ ਦਿੰਦੀ ਆ, ਕੋਈ ਡੀਸੀ ਰੇਟ ਤੇ ਰੱਖੇ ਨੇ, ਕੋਈ ਤਨਖਾਹ ਮਿਲਦੀ ਇਹਨਾਂ ਨੂੰ?
ਕੋਈ ਤਨਖਾਹ ਨਹੀਂ, ਉਹਨਾਂ ਨੂੰ ਰੁਪਈਆ ਨਹੀਂ ਮਿਲਦਾ
ਬਿਲਕੁਲ ਇਹਨਾਂ ਦਾ ਕਹਿਣਾ ਵੀ ਕੋਈ ਪੈਸਾ ਨਹੀਂ ਮਿਲਦਾ, ਸਿਰਫ ਇਹ ਸੇਵਾ ਕਰਦੇ ਨੇ।
ਦਿੰਦੇ ਨਾਲ। ਅਸੀਂ ਕਿੱਥੋਂ ਦੇਣਾ ਬਸ।
ਸੋ ਲੱਗਦਾ ਕਿ ਸਾਡੇ ਜਿਹੜੇ ਨੌਜਵਾਨ ਨੇ, ਜੇ ਇਸ ਤਰ੍ਹਾਂ ਸੇਵਾ ਕਰਨ ਨੂੰ ਮਿਲਦੀ ਆ ਤਾਂ ਸਾਰਿਆਂ ਨੂੰ ਕਰਨੀ ਚਾਹੀਦੀ ਆ। ਸੋ ਦੇਖ ਸਕਦੇ ਹੋ, ਇੱਥੇ ਸਰਦਾਰ ਨੌਜਵਾਨ ਮੁੰਡਾ ਖੜਾ ਜਿਹਨੇ ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਬਦਤਮੀਜ਼ੀ ਜਿਹੜੀ ਕੀਤੀ ਆ।
ਉਹ ਜਾ ਛੱਡ
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਗਿੱਲ ਚੌਂਕ ਗਿੱਲਾਂ ਵਾਲੀ ਨਹਿਰ ਦੀਆਂ ਕਰਦੇ ਆ।
ਉਹ ਮਿਹਨਤੀ ਤੌਰ ਤੇ ਸੇਵਾ ਕਰਦਾ ਯਾਰ।
ਹੁਣ ਦੇਖਦੇ ਆ, ਡਿਪਟੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪ੍ਰਾਈਵੇਟ ਮੁੰਡੇ ਆ ਕਿਉਂ ਰੱਖੇ ਗਏ ਆ, ਕਿਹਨੇ ਆਥੋਰਾਈਜ਼ ਕੀਤੇ ਆ, ਤੇ ਜਿਹੜੇ ਇਹ ਪੁਲਿਸ ਕਹਿ ਰਹੀ ਆ ਵੀ ਇਹ ਸੇਵਾ ਕਰਦੇ, ਕੀ ਇਹ ਸੇਵਾ ਵਾ ਜਾਂ ਇਹ ਕਰਪਸ਼ਨ ਦਾ ਇੱਕ ਵੱਡਾ ਅੱਡਾ? ਇਹਦੇ ਤੋਂ ਜਲਦੀ ਪਰਦਾ ਚੱਕਾਂਗੇ। ਸੋ ਬੜੇ ਸਾਡੇ ਨਾਲ ਤੁਸੀਂ।
ਕਰੀ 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 ਕਰੀ। ਥੱਲੇ ਉਤਰੇ।
ਆ ਗੱਡੀ ਨੰਬਰ ਕਰ ਰਿਹਾ ਇਹ।
ਹਾਂਜੀ ਭਾਜੀ,
ਆ ਗੱਡੀ ਨੰਬਰ ਕਰ ਰਿਹਾ, ਕੌਣ ਆ ਇਹ?
ਇੱਕ ਮਿੰਟ ਕਰਦਾ ਮੈਂ। ਪੁੱਛੀ ਇਹਨੂੰ, ਪੁੱਛੀ ਕੌਣ ਆ।
ਲੈ ਬਾਈ, ਤੂੰ ਗੱਡੀ ਦਾ ਫੋਟੋ ਕਿਉਂ ਖਿੱਚੀ ਆ?
ਉੱਥੋਂ ਕਰਦਾ ਕਰਦਾ ਉਰੇ ਲਿਆ ਭਰਾ, ਹੁਣ ਰੋਕੀ ਜਾਂਦਾ, ਰੋਕੀ ਜਾਂਦਾ ਭਰਾ।
ਉਰੇ ਆ ਗਿਆ ਤੂੰ, ਤੇਰੇ ਕੋਲੇ ਕੀ ਅਥਾਰਟੀ ਹੈ ਵੀ ਤੂੰ ਮੇਰੀ ਗੱਡੀ ਦੀ ਫੋਟੋ ਖਿੱਚ ਰਿਹਾ?
ਵੀਰੇ, ਟ੍ਰੈਫਿਕ ਕਢਾ ਰਿਹਾ, ਉਹ ਗਲਤ ਕੰਮ ਨਹੀਂ ਕਰ ਰਹੇ। ਟ੍ਰੈਫਿਕ ਕਢਾ ਰਿਹਾ, ਗਲਤ ਕੰਮ ਨਹੀਂ ਕੋਈ ਕਰ ਰਹੇ। ਤੇ ਉੱਥੇ ਹੁਣ ਉੱਥੇ ਰੋਕ ਕੇ ਆਇਆ ਤਾਂ ਆਹ ਦੇਖ ਲਓ, ਆਹ ਵੀ ਤਾਂ ਬੰਦੇ ਖੜੇ ਨੇ ਕਿ ਉਹ ਨਜਾਇਜ਼ ਕਰਨਾ ਉਹਨਾਂ ਨੇ।
ਤੇ ਫਿਰ ਆਪਾਂ ਇਹਦਾ ਚਲਾਨ ਕੱਟੀਏ?
ਚਲਾਨ ਥੋੜੀ ਕੱਟ ਰਹੇ ਭਰਾ।
ਫਿਰ ਕੱਟ ਦੋ ਨਾ, ਕੱਟ ਦੇਂਗੇ ਹੁਣ।
ਉਹ ਮੈਨੂੰ ਸਾਨੂੰ ਚਲਾਨ ਕੱਟਣ ਸਾਨੂੰ ਆਉਂਦਾ ਹੋਵੇ ਹੋਰ ਤਾਂ ਕੱਟਦੀ ਆਉਂਦਾ ਹੀ ਨਹੀਂ ਹੈਗਾ। ਇਹ ਜਾਣ ਕੇ ਪੰਗੇ ਲੈ ਰਹੇ ਵੀਰੇ ਕਿਸੇ ਨੇ।
ਕਿਹਨੇ ਰੱਖਿਆ ਕਿਹਨੇ ਹੋਇਆ ਆਪਾਂ ਨੂੰ? ਇੱਧਰ ਨੂੰ ਆ ਜਾ ਮਾੜਾ ਜਿਹਾ, ਸਾਈਡ ਤੇ ਨੂੰ ਆ ਜਾ।
ਆ ਰਿਹਾ, ਆ ਰਿਹਾ ਵੀਰੇ।
ਕੀ ਕਹਿ ਕੇ ਰੋਕਿਆ ਤੈਨੂੰ?
ਪਿੱਛੇ ਖੜਾਈ ਦੀ ਗੱਡੀ, ਇਹ ਗੱਲਾਂ ਕਰਨ ਲੱਗ ਗਏ, ਮੂਹਰੋਂ ਗੱਡੀਆਂ ਤੁਰ ਪਈਆਂ, ਮੈਂ ਗੱਡੀ ਤੋਰ ਲਈ। ਇੰਨੀ ਗੱਲ ਹੋਈ।
ਉਹ ਤੈਨੂੰ ਗਲਤ ਤਾਂ ਨਹੀਂ ਕੋਈ ਕਿਹਾ? ਤੈਨੂੰ ਮਾੜਾ ਮੋਟਾ ਕਿਹਾ, ਗਾਲ ਕੱਢੀ ਆ, ਕੋਈ ਗਲਤ ਬੋਲਿਆ ਤੈਨੂੰ?
ਗਲਤ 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 ਨਹੀਂ, ਨਾ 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 ਗਲਤ।
ਗਲਤ ਤਾਂ ਨਹੀਂ।
ਨਹੀਂ, ਪਰ ਆਪਾਂ ਪ੍ਰਾਈਵੇਟ ਆ ਨਾ,
ਉਹ ਯਾਰ ਵੀਰੇ, ਪ੍ਰਾਈਵੇਟ ਆ, ਮੈਂ ਬਿਜਲੀ ਬੋਰਡ ਦੇ ਮੁਲਾਜ਼ਮ ਆ, ਸਿਰਫ ਟ੍ਰੈਫਿਕ ਕਢਾਉਣ ਦੇ ਚੱਕਰ 'ਚ ਆਉਂਦੇ ਆ ਵੀ
ਵੈਸੇ ਹੀ ਆਨੇ ਹੋ, ਕਿਸੇ ਨੇ ਆਥੋਰਾਈਜ਼ ਕੀਤਾ ਹੋਇਆ? ਇੱਧਰਲੇ ਪਾਸੇ ਆ ਜਾ ਮਾੜਾ ਜਿਹਾ, ਗੱਡੀ ਲੰਘ ਲੈਣ ਦਿਓ ਟ੍ਰੈਫਿਕ।
ਨਹੀਂ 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 ਭਰਾ।
ਸੋ ਦੇਖ ਸਕਦੇ ਹੋ, ਕਹਿੰਦਾ ਮੈਂ ਬਿਜਲੀ ਬੋਰਡ 'ਚ ਆਪਣਾ ਬਿਜਲੀ ਮਹਿਕਮੇ ਦੇ ਵਿੱਚ ਲੱਗਿਆ ਹੋਇਆ ਵਾਂ, ਸਿਰਫ ਟ੍ਰੈਫਿਕ ਕਢਾਉਣਾ ਨਾ। ਅਜਿਹਾ ਕੀ ਆ ਲੋਕਾਂ ਦੇ ਵਿੱਚ ਜਿਹੜੀ ਸੇਵਾ ਦੀ ਭਾਵਨਾ ਨੂੰ ਕਹਿੰਦੇ ਲੈ ਕੇ ਟ੍ਰੈਫਿਕ ਕਢਾ ਰਹੇ ਆ ਕਿ ਆਪਣੇ ਘਰ ਪਰਿਵਾਰ ਛੱਡ ਕੇ, ਆਪਣੀਆਂ ਨੌਕਰੀਆਂ ਛੱਡ ਕੇ ਪੁਲਿਸ ਦੀ ਜਿਹੜੀ ਆ ਮਦਦ ਕਰਨ ਦੇ ਲਈ ਇਹਨਾਂ ਚੌਂਕਾਂ ਦੇ ਵਿੱਚ ਖੜੇ ਨੇ। ਕੀ ਲੱਗਦਾ ਕਿ ਉੱਪਰ ਦੀ ਕਮਾਈ ਇੰਨੀ ਜ਼ਿਆਦਾ ਵਾ ਕਿ ਇਹਨਾਂ ਨੂੰ ਆਪਣੀਆਂ ਨੌਕਰੀਆਂ ਪਿਆਰੀਆਂ ਨਹੀਂ ਲੱਗਦੀਆਂ ਜਿਹੜੇ ਇਹ ਟ੍ਰੈਫਿਕ ਕਢਾਉਣ ਲਈ ਆ ਜਾਂਦੇ ਨੇ? ਕਿਉਂਕਿ ਲੱਗਦਾ ਇਸ ਤਰ੍ਹਾਂ ਵੀ ਜਿਹੜੇ ਇਹ ਆਪਣੇ ਕੰਮ ਛੱਡ ਕੇ ਇੱਥੇ ਟ੍ਰੈਫਿਕ ਕਢਾਉਣ ਆਉਂਦੇ ਨੇ, ਤਾਂ ਲੱਗਦਾ ਜਿਹੜੀ ਉੱਪਰਲੀ ਕਮਾਈ ਆ ਕਿਤੇ ਨਾ ਕਿਤੇ ਉਹ ਬਹੁਤ ਜ਼ਿਆਦਾ ਵਾ, ਜਿਹਦੇ ਕਰਕੇ ਇਹ ਪੁਲਿਸ ਡਿਪਾਰਟਮੈਂਟ ਦੇ ਨਾਲ ਇਹ ਜੁੜੇ ਹੋਏ ਨੇ। ਪਰ ਇੱਥੇ ਇਹ ਕੋਈ ਦੱਸਣ ਨੂੰ ਤਿਆਰ ਨਹੀਂ ਕਿ ਕੀ ਇਹਨਾਂ ਨੂੰ ਕਿਸੇ ਨੇ ਆਥੋਰਾਈਜ਼ ਕੀਤਾ, ਕਿਸੇ ਵੱਡੇ ਅਧਿਕਾਰੀ ਨੇ ਇਹਨਾਂ ਨੂੰ ਰੱਖਿਆ ਹੋਇਆ, ਕਿਹਾ ਹੋਇਆ ਕਿ ਇਹ ਪੁਲਿਸ ਦੀ ਮਦਦ ਕਰਨ ਦੇ ਲਈ ਰਹਿ ਸਕਦੇ ਨੇ, ਨਾਲ ਕੰਮ ਕਰ ਸਕਦੇ ਐਜ਼ ਏ ਵਲੰਟੀਅਰ। ਕਿਉਂਕਿ ਜਦੋਂ ਦੇਖਿਆ ਜਾਵੇ ਤਾਂ ਲੋਕਡਾਊਨ ਲੱਗਿਆ ਸੀ, ਉਦੋਂ ਵਲੰਟੀਅਰ ਜ਼ਰੂਰ ਰੱਖੇ ਗਏ ਸੀ, ਕਿਉਂਕਿ ਉਦੋਂ ਜ਼ਰੂਰਤ ਸੀ ਵਲੰਟੀਅਰਾਂ ਦੀ, ਉਦੋਂ ਜ਼ਰੂਰ ਰੱਖੇ ਸੀ। ਪਰ ਉਸ ਤੋਂ ਬਾਅਦ ਇਹ ਇੱਕ ਟ੍ਰੈਂਡ ਹੀ ਚਲਾ ਲਿਆ ਟ੍ਰੈਫਿਕ ਪੁਲਿਸ ਵਾਲਿਆਂ ਨੇ, ਆਪਣੇ ਨਾਲ ਜਿਹੜੇ ਪ੍ਰਾਈਵੇਟ ਜਿਹੜੇ ਮੁੰਡੇ ਰੱਖ ਲੈਂਦੇ ਨੇ। ਪਰ ਦੇਖਾਂਗੇ ਜੇ ਇਹਦੇ ਤੇ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਵੀ ਇਹ ਬੰਦੇ ਕੌਣ ਨੇ ਤੇ ਕਿਉਂ।